ਪੰਜਾਬ ਵਿੱਚ ਨਸ਼ੇ ਦਾ ਵਧਦਾ ਰੁਝਾਨ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਨਸ਼ੇੜੀਆਂ ਨੇ ਸਰਕਾਰੀ ਹਸਪਤਾਲ ਦੀ ਇਮਾਰਤ ਨੂੰ ਹੀ ਆਪਣੇ ਨਸ਼ੇ ਕਰਨ ਦਾ ਅੱਡਾ ਬਣਾ ਲਿਆ। ਕੰਮੂ ਕਲਾਂ ਵਿਖੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਬੰਦ ਪਈ ਹੈ, ਜਦੋਂ ਕਿ ਉਸ ਦੇ ਬਿਲਕੁਲ ਸਾਹਮਣੇ ਹੀ ਨਵੀਂ ਤੇ ਵਿਸ਼ਾਲ ਇਮਾਰਤ ਬਣਾ ਕੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ। ਪਰ ਅੱਜ ਪੱਤਰਕਾਰਾਂ ਵੱਲੋਂ ਜਦੋਂ ਕੰਮੂ ਕਲਾਂ ਹਸਪਤਾਲ ਦੀ ਪੁਰਾਣੀ ਇਮਾਰਤ ਅੰਦਰ ਜਾ ਕੇ ਦੇਖਿਆ ਗਿਆ ਤਾਂ ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕੀ ਸੀ, ਕਿਉਂਕਿ ਇਮਾਰਤ ਦੇ ਅੰਦਰ ਬਣੇ ਕਮਰਿਆਂ 'ਚ ਸਰਕਾਰੀ ਬੈੱਡ ਜਿੱਥੇ ਮਰੀਜ਼ਾਂ ਦਾ ਇਲਾਜ ਹੁੰਦਾ ਸੀ, ਉੱਥੇ ਨਸ਼ੇੜੀ ਨਸ਼ਾ ਕਰਕੇ ਜਾਂਦੇ ਹਨ।
ਨਹੀਂ, ਨਹੀਂ, ਤੁਸੀਂ
ਹਾਂ, ਤੁਸੀਂ ਕੱਲ ਮਾਰਨਿੰਗ ਚ ਆਇਓ, ਡਾਕਟਰ ਹੋਣਗੇ, ਉਹਨਾਂ ਨਾਲ ਗੱਲ ਕਰ ਲਿਓ, ਠੀਕ ਹੈ?
ਨਹੀਂ, ਤੁਸੀਂ ਇੱਥੇ ਤੁਸੀਂ ਤੁਹਾਡੀ ਡਿਊਟੀ ਹੈ ਮੈਡਮ, ਤੁਸੀਂ ਤਾਂ ਨਰਸ ਦੀ ਡਿਊਟੀ ਆ, ਤੁਸੀਂ ਤਾਂ ਆਪਣੀ ਡਿਊਟੀ ਕਰਨੀ ਆ ਤੇ ਮਰੀਜ਼ਾਂ ਦਾ ਦੇਖਭਾਲ ਰੱਖਣਾ। ਜਿਹੜੀ ਉਹ ਪੁਰਾਣੀ ਉਧਰ ਬਿਲਡਿੰਗ ਬੰਦ ਪਈ ਆ, ਉੱਥੇ ਕੀ ਹੁੰਦਾ, ਕੁਛ ਨਹੀਂ ਹੁੰਦਾ, ਪਤਾ ਨਹੀਂ?
ਉਹਦੇ ਬਾਰੇ ਨਹੀਂ ਮੈਨੂੰ ਕੁਝ ਪਤਾ। ਸਾਨੂੰ ਨਹੀਂ ਪਤਾ ਜੀ। ਨਾ, ਅਸੀਂ ਇੱਥੇ ਸਕੂਟਰੀ ਖੜਾਈ ਦੀ, ਆ ਕੇ ਆਪਣਾ ਇੱਧਰ ਆ ਜਾਓ।
ਅੱਛਾ, ਉਧਰ ਕੌਣ ਦੇਖ ਰੇਖ ਕਰਦਾ ਫਿਰ ਪੁਰਾਣੀ ਬਿਲਡਿੰਗ ਦੀ?
ਸਾਨੂੰ ਨਹੀਂ ਪਤਾ।
ਕੋਈ ਨਹੀਂ ਪਤਾ ਕੌਣ ਦੇਖ ਰੇਖ ਕਰਦਾ। ਠੀਕ ਹੈ। ਜਿਹੜੇ ਗਟਰ ਦੇ ਢੱਕਣ ਆਲੇ ਦੁਆਲੇ ਸਾਰੇ ਚੋਰੀ ਹੋ ਚੁੱਕੇ ਆ, ਨਸ਼ਿਆਂ ਨੇ ਚੋਰੀ ਕਰਤੇ ਸਾਰੇ ਨਸ਼ੇ ਨੇ।
ਹਾਂ, ਤਕਰੀਬਨ ਦੋ ਘਰਾਂ ਦੇ ਹੋਣੇ ਆ, ਪਤਾ ਨਹੀਂ ਕੌਣ ਕਰਦਾ। ਤੁਹਾਨੂੰ ਦੱਸਿਆ, ਅਸੀਂ ਤਾਂ ਉੱਥੋਂ ਅੰਦਰ ਆ ਗਏ ਸੀ, ਹੁਣ ਸ਼ਾਮ ਨੂੰ ਨਿਕਲਣਾ ਇੱਥੋਂ।
ਨਹੀਂ, ਉਧਰ ਫਿਰ ਕੋਈ ਨਾ ਕੋਈ ਚੌਂਕੀਦਾਰ ਤਾਂ ਹੋਊਗਾ ਜਿਹਦੀ ਡਿਊਟੀ ਹੋਊਗੀ, ਦੇਖ ਰੇਖ ਕਰਦਾ ਹੋਊ ਉਧਰ।
ਚੌਂਕੀਦਾਰ ਕੋਈ ਨਹੀਂ ਸਰਕਾਰ ਨੇ ਦਿੱਤਾ ਜੀ, ਕੋਈ ਗਲਾਸਪੁਰ ਨਹੀਂ ਫਾਲਤੂ ਦਿੱਤੇ ਹੋਏ, ਜਿਹੜੇ ਚਲੇ ਗਏ ਰਿਟਾਇਰ ਹੋ ਗਏ, ਕੋਈ ਨਹੀਂ ਆਇਆ ਉਹਨਾਂ ਦੀ ਜਗ੍ਹਾ ਤੇ।
ਨਾ ਚੌਂਕੀ, ਰਾਤ ਨੂੰ ਕੋਈ ਚੌਂਕੀਦਾਰ ਨਹੀਂ ਹੁੰਦਾ ਉਰੇ?
ਸਿਰਫ ਗਲਾਸਪੁਰ ਹੁੰਦਾ ਇੱਕ ਉੱਧਰ, ਦੋ ਅਸੀਂ ਇੱਧਰ, ਤਿੰਨ ਜਣੇ ਹੁੰਦੇ ਪੂਰੇ ਹਸਪਤਾਲ 'ਚ ਜੀ।
ਉਧਰ ਪੁਰਾਣੀ ਬਿਲਡਿੰਗ ਜੋ
ਸਾਨੂੰ ਤਾਂ ਆਪਣੀ ਸੇਫਟੀ ਦੀ ਹੁੰਦੀ ਹੈ ਵੀ ਅਸੀਂ ਆਪਣਾ ਸੇਫ ਰਹੀਏ।
ਉਹ ਤਾਂ ਬਿਲਕੁਲ ਜੀ, ਬਿਲਕੁਲ, ਜਦ ਸਟਾਫ ਹੈ ਨਹੀਂ, ਚੌਂਕੀਦਾਰ ਨਹੀਂ, ਤਾਂ ਆਪਣੀ ਸੇਫਟੀ ਦਾ ਖਿਆਲ ਰੱਖਣਾ ਪੈਂਦਾ ਬਿਲਕੁਲ ਜੀ।
ਦਿੰਦੀ ਨਹੀਂ ਸਰਕਾਰ ਸਿਕਿਉਰਿਟੀ, ਉਹਨਾਂ ਇੱਕ ਅੱਧਾ ਦਾ ਰੌਲਾ ਪੈਂਦਾ, ਮਹੀਨਾ ਹੋ ਗਿਆ।
ਠੀਕ ਹੈ ਮੈਡਮ, thank you. ਪੁਰਾਣੀ ਇਮਾਰਤ ਆ ਕੂੰਕਲਾ ਦੀ ਜਿਹੜੀ ਹਸਪਤਾਲ ਦੀ ਜਿਹੜੀ ਬੰਦ ਪਈ ਆ, ਉਹਦੇ ਵਿੱਚ ਤਾਂ ਪੇਪਰ ਰੋਲ ਨਸ਼ੇੜੀਆਂ ਨੇ, ਸਿਲਵਰ ਰੋਲ ਸਾਰਾ ਕੁਝ ਰੱਖਿਆ ਪਿਆ ਵਾ ਉੱਥੇ। ਉਹ ਤਾਂ ਨਸ਼ੇੜੀ ਦਾ ਅੱਡਾ ਬਣਿਆ ਪਿਆ ਵਾ। ਤੁਸੀਂ ਉਧਰ ਗੇੜਾ ਨਹੀਂ ਮਾਰਦੇ?
ਇਹ ਤੇ ਜਾਣ ਤੋਂ ਡਰ ਲੱਗਦਾ ਜੀ, ਇਹ ਵਿਚਾਰਾ ਕੁੱਟੂ, ਇਹ ਕਹਿੰਦਾ ਮੈਨੂੰ ਕੁੱਟਣ ਮਾਰਨਗੇ ਜੀ, ਕਹਿੰਦਾ ਇਹ ਵਿਚਾਰਾ ਇੱਥੇ ਹੀ ਰਹਿੰਦਾ।
ਵੀਰੇ ਉਹਨੂੰ ਬੋਲਣ ਦੇ।
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਉਧਰ ਕੀ ਪ੍ਰੋਗਰਾਮ, ਉਧਰ ਨਸ਼ੇ ਦਾ ਅੱਡਾ ਬਣਿਆ ਪਿਆ ਉਧਰ?
ਸਰ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਤੁਸੀਂ ਗਏ ਨਹੀਂ ਉਧਰ ਕਿ ਦੇਖਿਆ ਨਹੀਂ ਹੈਗਾ?
ਮੈਨੂੰ ਸਰ ਇਹਦੇ ਬਾਰੇ ਕੁਛ ਨਹੀਂ ਪਤਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ ਸਰ, ਚੌਂਕੀਦਾਰ ਨਹੀਂ ਹੈਗਾ।
ਰਾਤ ਨੂੰ ਕੋਈ ਦੇਖ ਰੇਖ ਨਹੀਂ ਕਰਦਾ, ਲੋਕ ਆਉਂਦਾ ਕੋਈ ਆਉਂਦਾ ਇੱਥੇ?
ਕਲਾਸ ਪੂਰੀ ਹੁੰਦੀ ਇੱਥੇ, ਐਮਰਜੈਂਸੀ 'ਚ ਡਿਊਟੀ ਹੁੰਦੀ ਹੈ।
ਬਸ ਥੋੜ੍ਹੀ ਐਮਰਜੈਂਸੀ। ਉਹ ਤਾਂ ਪੁਰਾਣੀ ਇਮਾਰਤ ਵੱਲ ਕੋਈ ਨਹੀਂ ਜਾਂਦਾ ਹੈਗਾ। ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਖਾਲੀ ਪਈ ਸੀਗੀ ਸਰ ਉਹ।
ਉਹ ਤਾਂ ਖਾਲੀ ਪਈ ਹੈ। ਉੱਥੇ ਸੀ ਪੇਪਰ ਰੋਲ, ਸਿਲਵਰ ਲਾਈਟਰ, ਨਸ਼ੇੜੀਆਂ ਦਾ ਸਾਰਾ ਅੱਡਾ ਬਣਿਆ ਪਿਆ ਉੱਥੇ, ਸ਼ਰਾਬ ਦੀਆਂ ਬੋਤਲਾਂ, ਸਾਰਾ ਕੁਝ ਬਣਿਆ ਪਿਆ।
ਹਾਂਜੀ, ਹਾਂ, ਮੈਂ ਗਿਆ, ਮੈਂ ਦੋ ਜਣੇ ਭੱਜ ਗਏ, ਮੈਂ ਪਹਿਲਾਂ ਆ ਗਿਆ 2 ਮਿੰਟ, ਇਹ ਬਾਅਦ ਬਾਈ ਨੇ ਦੋ ਬਾਅਦ ਚ ਆਏ, ਦੋ ਜਣੇ ਭੱਜ ਗਏ ਉੱਥੇ ਵਿਚਾਰੇ।
ਤੁਸੀਂ ਦੇਖਿਆ ਨਹੀਂ ਕਦੇ ਨਸ਼ੇੜੀਆਂ ਦੇ ਇੱਧਰ, ਨਸ਼ੇੜੀਆਂ ਦੇ ਦੇਖੇ ਨਹੀਂ ਤਾਂ ਕਦੇ?
ਪਤਾ ਨਹੀਂ ਜੀ ਫਿਰ।
ਪੇਪਰ ਪਏ ਹਾਂ।
ਹਾਂਜੀ,
ਉਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਉੱਧਰ ਸਿਸਟਰ ਬੈਠੇ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ ਵੀਰੇ।
प्रॉपर्टी बेचने और खरीदने के लिए संपर्क करें फेयर डील प्रॉपर्टीज।